ਗੱਡੀ ਰੋਡ ਤੇ ਲੱਗੀ ਹੈ ਨਾ, ਗੱਡੀ ਰੋਡ ਤੇ ਲੱਗੀ ਹੈ ਨਾ,
ਸਾਡੀ ਤੁਸੀਂ ਗੱਡੀ ਤਾਂ ਫਿਰ ਰੋਡ ਤੇ
ਤੇ ਫਿਰ ਟੋ ਹੀ ਹੋਣਗੀਆਂ, ਟੋ ਹੀ ਹੋਣਗੀਆਂ, ਹਰ ਇੱਕ ਗੱਡੀ ਟੋ ਹੋਏਗੀ।
ਸਾਇਰਨ ਦਿੱਤਾ ਆਪਾਂ ਆਪਾਂ ਸਾਇਰਨ ਦਿੱਤਾ ਵਾ, ਆਪਾਂ ਲੀਗਲੀ ਆ ਜਾਈਏ ਫਿਰ।
ਭਾਜੀ, ਤੁਸੀਂ ਸਾਇਰਨ
ਨਹੀਂ, ਲੀਗਲੀ ਆ ਜਾਓ ਤੁਸੀਂ।
ਆ ਤੇ ਹੋ ਜਾਓ ਲੀਗਲੀ, ਹੋ ਲਓ ਫਿਰ, ਕੋਈ ਗੱਲ ਨਹੀਂ, ਹੋ ਜਾਓ ਫਿਰ।
ਦੇ ਦੇਣ ਤੇ ਗੱਲ ਖਤਮ ਹੋਈ।
ਕਿਹੜੀ ਗੱਲੋਂ?
ਭਾਈ ਦਿਓ ਹਜ਼ਾਰ ਰੁਪਏ ਦੇ ਕੇ ਗੱਲ ਖਤਮ।
ਕਿਹੜੀ ਗੱਲੋਂ ਭਾਜੀ? ਹਜ਼ਾਰ ਨਹੀਂ, ਗੱਲ ਹਜ਼ਾਰ ਦੋ ਹਜ਼ਾਰ ਦੀ ਕੀ ਨਹੀਂ, ਗੱਲ ਇੱਜ਼ਤ ਦੀ ਕੀ ਆਪਣੀ ਹੁਣ।
ਪਤਾ ਨਹੀਂ ਹੈਗੀ, ਪਰ ਆਪਾਂ ਕਹਿੰਦੇ ਆ।
ਇਹਨੂੰ ਵੀ ਸਮਝਾਓ ਨਾ ਕੁਛ, ਕਿੱਦਾਂ ਬੋਲਣ ਡਿਆ।
ਲੱਕੀ ਪਿੱਛੇ ਹੋ ਲੱਕੀ, ਗੱਡੀ ਥੱਲੇ ਲਾ ਬਾਈ, ਅਗਲੀ ਗੱਲ ਕਰ।
ਸ਼੍ਰੀਮਾਨ ਜੀ, ਜਦੋਂ ਰੋਡ ਦੇ ਉੱਤੇ ਲੱਗੀ ਹੈ ਤੇ ਟੋ ਹੀ ਹੋਣੀ ਹੈ।
ਮੈਂ ਭਾਜੀ
ਹਾਂਜੀ ਹਾਂਜੀ, ਕਰਾਓ ਕਰਾਓ ਚਲਾਨ, ਚਲਾਨ ਕਰਾਓ, ਡਾਊਨ ਕਰਾਂ। ਹਾਂਜੀ, ਚਲੋ ਕਰ ਲਓ ਡਾਊਨ, ਡਾਊਨ ਕਰੋ, ਲਿਆਓ ਚਲਾਨ ਬੁੱਕ ਲਿਆਓ, ਲਿਆਓ ਚਲਾਨ ਬੁੱਕ ਲਿਆਓ ਯਾਰ।
ਲਿਆ, ਮੈਂ ਕਰਾ
ਲਿਆਓ, ਕਰ ਦਿੰਦੇ
ਲਿਟੀਗੇਸ਼ਨ ਭਾਜੀ ਕੀ ਲੈਣਾ ਤੁਹਾਡਾ, ਤੁਹਾਡੀ ਜੋਬ ਹੈ, ਠੀਕ ਹੈ, ਅਗਲਾ ਵੀ ਸਹੀ ਹੈ, ਤੁਸੀਂ ਹੁਣ
ਭਰਾਵਾਂ ਵਾਲੀ ਕੀਤੀ ਹੋਈ ਨਾ।
ਮੈਡਮ, ਤੇ ਹੂਟਰ ਦਵਾਂਗੇ ਤੇ ਕਿਨਾਂ ਦਾ, ਜਦੋਂ ਗੱਡੀ ਰੋਡ ਤੇ ਲੱਗੀ ਹੈ। ਕਰ ਦਿਓ ਡਾਊਨ, ਕਰ ਦਿਓ, ਕਰ ਦਿਓ ਡਾਊਨ।
ਡਾਊਨ ਕਰਦੇ ਪੁੱਤਰ।
ਦੋ ਮਿੰਟ ਲਈ ਮੈਂ ਆਪਣੀ ਅਹ ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ, ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ? ਘੜੀ ਵੇਖ ਕੇ ਦੋ ਮਿੰਟ ਲੱਗੇ ਜੇ ਭਾਜੀ, ਦੋ ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਪੁਲਿਸ ਮੰਨਦੇ ਨਹੀਂ ਪਈ?
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾ ਕਰਾਓ, ਐਸਪੀ ਨਾ ਕਰਾਓ, ਕਮਿਸ਼ਨਰ ਨਾ ਕਰਾਓ, ਇਹੋ ਜਿਹੀਆਂ ਗੱਲਾਂ ਕਰਨ ਦੇ ਹਨਾ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਕੇ ਇੱਥੇ ਆ ਕੇ, ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ ਵਾਂ। ਮੇਰੀ ਗੱਡੀ ਦੋ ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ ਇਹਦਾ ਕੀ ਇਹਦਾ ਮਤਲਬ ਹੋਇਆ?
ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ, ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਆ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉੱਦਾਂ ਕੀਤਾ।
ਗੱਡੀ ਤੁਹਾਡੀ ਜਿਹੜੀ ਗਲਤ ਪਾਰਕ ਹੋਈ?
ਗੱਡੀ ਭਾਜੀ ਮੇਰੀ ਇੱਥੇ ਪਾਰਕ ਹੋਈ ਆ, ਨੋ ਪਾਰਕਿੰਗ। ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਐਵੇਂ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ। ਕਿਸੇ ਦਾ ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਗੀ ਮੇਰੀ ਗੱਡੀ ਇੱਥੇ ਪਾਰਕ ਹੋਣ ਨਾਲ ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਦੋ ਦੋ ਗੱਡੀ ਥੱਲੇ ਹੀ ਖੜੀ ਸੀ।
ਇਹ ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ, ਇਹ ਗੁੰਡਾਗਰਦੀ ਕਰਦੇ।
ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ ਪੰਜ ਸੱਤ ਸੌ ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ ਦੋ ਮਿੰਟ ਲਈ ਗਿਆ ਸਾਂ, ਉਹ ਕਹਿੰਦੇ ਕਿ
ਨਹੀਂ, ਸਾਨੂੰ ਨਹੀਂ ਪਤਾ ਇਹ ਦੋ ਮਿੰਟ ਲਈ ਗਿਆ ਸਾਡੋਂ। ਅਸੀਂ ਆਏ ਗੱਡੀ ਬਾਹਰ ਸੀ।
ਲੋਕੇਸ਼ਨ ਆ ਜਾਏਗੀ। ਮੈਂ ਕਿਹਾ ਕਿੱਥੇ
ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਗਲਤ ਤਰੀਕੇ ਨਾਲ ਪਾਰਕ
ਗਲਤ ਗਲਤ ਤਰੀਕੇ ਨਾਲ ਲੱਗੀ।
ਪੱਤਰਕਾਰ ਵੀ ਆਪਣੇ ਤੋਂ ਘਰ ਗਏ ਯਾਰ।
ਗਲਤ ਤਰੀਕੇ
ਗੱਡੀ ਮੇਰੀ ਲੱਗੇ ਟੋ
ਲੈ ਕੇ ਜਾ ਰਹੇ ਜੀ?
ਹਾਂ।
ਲੈ ਕੇ ਜਾ ਰਹੇ।
ਉਹਨੇ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਅਰੇ ਆਂਦੇ ਅਸੀਂ ਇਹ- ਇਹ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ। ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ ਉਹਨਾਂ ਦੇ ਵਿੱਚ, ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ ਨਹੀਂ ਰਹਿੰਦਾ।
ਠੀਕ।